ਕੀ ਤੁਸੀਂ ਜਾਣਦੇ ਹੋ ਕਿ ਟ੍ਰੈਫਿਕ ਲਾਈਟ 'ਚ ਰੁਕਣ ਦਾ ਸੰਕੇਤ ਸਿਰਫ ਲਾਲ ਰੰਗ ਨਾਲ ਹੀ ਕਿਉਂ ਦਿੱਤਾ ਜਾਂਦਾ ਹੈ? ਜਾਂ ਫਿਰ ਅੱਗ ਦਾ ਅਲਾਰਮ ਤੇ ਹਾਈ ਵੋਲਟੇਜ ਸੰਕੇਤ ਹਮੇਸ਼ਾ ਲਾਲ ਰੰਗ ਦੇ ਹੀ ਕਿਉਂ ਹੁੰਦੇ ਹਨ? ਇਹ ਕੋਈ ਸੰਜੋਗ ਨਹੀਂ ਹੈ। ਦੁਨੀਆ ਭਰ ਵਿੱਚ ਲਾਲ ਰੰਗ ਨੂੰ ਖਤਰੇ ਤੇ ਚੇਤਾਵਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਪਰ ਇਸ ਦੇ ਪਿੱਛੇ ਡੂੰਘੇ ਵਿਗਿਆਨਿਕ ਅਤੇ ਮਨੋਵਿਗਿਆਨਿਕ ਕਾਰਨ ਲੁਕੇ ਹੋਏ ਹਨ। ਲਾਲ ਰੰਗ ਸਾਡੇ ਦਿਮਾਗ ਤੇ ਸਿੱਧਾ ਅਸਰ ਪਾਉਂਦਾ ਹੈ, ਜਿਸ ਨਾਲ ਅਸੀਂ ਤੁਰੰਤ ਸੁਚੇਤ ਹੋ ਜਾਂਦੇ ਹਾਂ। ਇਹੀ ਕਾਰਨ ਹੈ ਕਿ ਇਹ ਰੰਗ ਨਾ ਸਿਰਫ ਸੜਕਾਂ ਤੇ ਬਲਕਿ ਮੈਡੀਕਲ ਐਮਰਜੈਂਸੀ, ਫੌਜੀ ਝੰਡਿਆਂ, ਜ਼ਹਿਰੀਲੇ ਪਦਾਰਥਾਂ ਅਤੇ ਇੱਥੋਂ ਤੱਕ ਕਿ ਜੰਗਲੀ ਜੀਵਾਂ 'ਚ ਵੀ ਖਤਰੇ ਦਾ ਸੰਕੇਤ ਬਣ ਚੁੱਕਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਿਰ ਕਿਉਂ ਲਾਲ ਰੰਗ ਨੂੰ ਹੀ ਤਰਜੀਹ ਦਿੱਤੀ ਜਾਂਦੀ ਹੈ ਅਤੇ ਇਸ ਦੇ ਪਿੱਛੇ ਦਾ ਦਿਲਚਸਪ ਵਿਗਿਆਨ ਕੀ ਕਹਿੰਦਾ ਹੈ। ਇਹ ਜਾਣਕਾਰੀ ਇੰਨੀ ਦਿਲਚਸਪ ਹੈ ਕਿ ਸੁਣਨ ਤੋਂ ਬਾਅਦ ਅਗਲੀ ਵਾਰ ਜਦੋਂ ਤੁਸੀਂ ਲਾਲ ਰੰਗ ਨੂੰ ਵੇਖੋਗੇ ਤਾਂ ਇਸ ਨੂੰ ਸਿਰਫ ਇੱਕ ਰੰਗ ਹੀ ਨਹੀਂ ਬਲਕਿ ਇੱਕ ਲੁਕਿਆ ਹੋਇਆ ਸੁਨੇਹਾ ਵੀ ਸਮਝੋਗੇ। ਰੰਗਾਂ ਦੀ ਦੁਨੀਆ ਵਿੱਚ ਹਰ ਰੰਗ ਦੀ ਇੱਕ ਤਰੰਗ ਲੰਬਾਈ ਹੁੰਦੀ ਹੈ, ਜੋ ਇਹ ਨਿਰਧਾਰਤ ਕਰਦੀ ਹੈ ਕਿ ਉਹ ਕਿੰਨੀ ਦੂਰੋਂ ਨਜ਼ਰ ਆਵੇਗਾ। ਲਾਲ ਰੰਗ ਦੀ ਤਰੰਗ ਲੰਬਾਈ ਸਭ ਤੋਂ ਵੱਧ ਹੁੰਦੀ ਹੈ, ਜਿਸ ਦਾ ਮਤਲਬ ਹੈ ਕਿ ਇਹ ਹੋਰ ਰੰਗਾਂ ਦੀ ਤੁਲਨਾ ਵਿੱਚ ਸਭ ਤੋਂ ਪਹਿਲਾਂ ਅਤੇ ਸਭ ਤੋਂ ਦੂਰ ਦਿਖਾਈ ਦਿੰਦਾ ਹੈ। ਇਹੀ ਕਾਰਨ ਹੈ ਕਿ stop sign, traffic light, railway signal ਅਤੇ ਖਤਰੇ ਦੇ ਬੋਰਡ ਨੂੰ ਲਾਲ ਰੰਗ ਵਿੱਚ ਰੱਖਿਆ ਜਾਂਦਾ ਹੈ, ਤਾਂ ਜੋ ਲੋਕ ਉਹਨਾਂ ਨੂੰ ਦੂਰੋਂ ਹੀ ਦੇਖ ਕੇ ਸਮਝਣ ਅਤੇ ਸੁਚੇਤ ਹੋ ਜਾਣ। ਰੰਗਾਂ ਦਾ ਸਾਡੀਆਂ ਭਾਵਨਾਵਾਂ ਤੇ ਸੋਚਾਂ ਤੇ ਵੀ ਡੂੰਘਾ ਪ੍ਰਭਾਵ ਪੈਂਦਾ ਹੈ। ਵਿਗਿਆਨੀਆਂ ਨੇ ਪਾਇਆ ਹੈ ਕਿ ਲਾਲ ਰੰਗ ਦੇਖਦੇ ਹੀ ਸਾਡਾ ਦਿਮਾਗ ਅਲਰਟ ਮੋਡ ਦੇ ਵਿੱਚ ਚਲਾ ਜਾਂਦਾ ਹੈ, ਜਿਸ ਕਾਰਨ ਸਾਡੀ ਧੜਕਣ ਵੀ ਵੱਧ ਜਾਂਦੀ ਹੈ ਤੇ ਸਾਨੂੰ ਤੁਰੰਤ ਐਕਸ਼ਨ ਕਰਨ ਦੀ ਲੋੜ ਮਹਿਸੂਸ ਹੁੰਦੀ ਹੈ। ਇਹੀ ਕਾਰਨ ਹੈ ਕਿ ਐਮਰਜੈਂਸੀ ਹਾਲਤ ਵਿੱਚ ਇਸ ਰੰਗ ਦਾ ਇਸਤੇਮਾਲ ਕੀਤਾ ਜਾਂਦਾ ਹੈ, ਤਾਂ ਜੋ ਲੋਕਾਂ ਦਾ ਧਿਆਨ ਤੁਰੰਤ ਖਿੱਚਿਆ ਜਾ ਸਕੇ। ਤੁਸੀਂ ਦੇਖਿਆ ਹੋਵੇਗਾ ਕਿ ਕੁਝ ਜ਼ਹਿਰੀਲੇ ਡੱਡੂ, ਸੱਪ ਤੇ ਕੀੜੇ ਮਕੌੜੇ ਲਾਲ ਜਾਂ ਚਮਕੀਲੇ ਰੰਗਾਂ ਦੇ ਵਿੱਚ ਪਾਏ ਜਾਂਦੇ ਹਨ। ਇਹ ਅਪੋਸੈਮਟਿਕ ਕਲਰਿੰਗ ਕਹਿਲਾਉਂਦਾ ਹੈ, ਜੋ ਸ਼ਿਕਾਰੀਆਂ ਨੂੰ ਸੰਕੇਤ ਦਿੰਦਾ ਹੈ ਕਿ ਇਹ ਜੀਵ ਖਤਰਨਾਕ ਹੋ ਸਕਦੇ ਹਨ। ਉਦਾਹਰਨ ਲਈ ਕੁਝ ਜ਼ਹਿਰੀਲੇ ਡੱਡੂ ਅਤੇ ਮੱਕੜੀਆਂ ਆਪਣੇ ਲਾਲ, ਸੰਤਰੀ ਜਾਂ ਪੀਲੇ ਰੰਗ ਦੇ ਜ਼ਰੀਏ ਚੇਤਾਵਨੀ ਦਿੰਦੇ ਹਨ ਕਿ ਉਹ ਜ਼ਹਿਰੀਲੇ ਹਨ ਅਤੇ ਉਹਨਾਂ ਨੂੰ ਛੂਹਣਾ ਖਤਰਨਾਕ ਹੋ ਸਕਦਾ ਹੈ। ਕੁਦਰਤ ਦਾ ਇਹ ਅਨੋਖਾ ਨਿਯਮ ਇਨਸਾਨਾਂ ਦੇ ਚੇਤਾਵਨੀ ਸੰਕੇਤਾਂ ਵਿੱਚ ਵੀ ਅਪਣਾਇਆ ਗਿਆ ਹੈ। ਅੱਗ ਅਤੇ ਖੂਨ ਦੋਵੇਂ ਹੀ ਲਾਲ ਰੰਗ ਦੇ ਹੁੰਦੇ ਹਨ ਅਤੇ ਦੋਵਾਂ ਦਾ ਸੰਬੰਧ ਖਤਰੇ ਦੇ ਨਾਲ ਹੁੰਦਾ ਹੈ। ਅੱਗ ਸੜਨ ਦਾ ਸੰਕੇਤ ਦਿੰਦੀ ਹੈ, ਜਦਕਿ ਖੂਨ ਵਹਿਣਾ ਸੱਟ ਤੇ ਹਾਦਸੇ ਵੱਲ ਇਸ਼ਾਰਾ ਕਰਦਾ ਹੈ। ਜਦੋਂ ਇਨਸਾਨ ਲਾਲ ਰੰਗ ਵੇਖਦਾ ਹੈ ਤਾਂ ਉਸਦੇ ਦਿਮਾਗ ਦੇ ਵਿੱਚ ਖਤਰੇ ਜਾਂ ਐਮਰਜੈਂਸੀ ਦੀ ਭਾਵਨਾ ਤੁਰੰਤ ਪੈਦਾ ਹੁੰਦੀ ਹੈ। ਇਹੀ ਕਾਰਨ ਹੈ ਕਿ ਹਸਪਤਾਲ ਵਿੱਚ ਐਮਰਜੈਂਸੀ ਸੰਕੇਤ ਵੀ ਲਾਲ ਰੰਗ ਦੇ ਬਣਾਏ ਜਾਂਦੇ ਹਨ।
ਆਓ ਇਸ ਨਾਲ ਜੁੜੇ ਹੋਏ ਇਤਿਹਾਸਕ ਪਰੰਪਰਾਵਾਂ ਦਾ ਵੀ ਜ਼ਿਕਰ ਕਰਦੇ ਹਾਂ। ਲਾਲ ਰੰਗ ਨੂੰ ਸ਼ਕਤੀ, ਊਰਜਾ ਤੇ ਚੇਤਾਵਨੀ ਦਾ ਪ੍ਰਤੀਕ ਮੰਨਿਆ ਜਾਂਦਾ ਰਿਹਾ ਹੈ। ਪ੍ਰਾਚੀਨ ਯੁੱਗਾਂ 'ਚ ਸੈਨਿਕ ਲਾਲ ਝੰਡੇ ਚੁੱਕ ਕੇ ਯੁੱਧ ਦਾ ਐਲਾਨ ਕਰਦੇ ਸਨ। ਜ਼ਹਿਰੀਲੇ ਪਦਾਰਥਾਂ ਨੂੰ ਵੀ ਲਾਲ ਨਿਸ਼ਾਨ ਨਾਲ ਚਿੰਨ੍ਹਤ ਕੀਤਾ ਜਾਂਦਾ ਹੈ। ਇਹੀ ਕਾਰਨ ਹੈ ਕਿ ਆਧੁਨਿਕ ਸਮੇਂ ਵਿੱਚ ਵੀ ਫੌਜੀ ਅਤੇ ਐਮਰਜੈਂਸੀ ਸੇਵਾਵਾਂ ਵਿੱਚ ਲਾਲ ਰੰਗ ਦਾ ਖੂਬ ਇਸਤੇਮਾਲ ਕੀਤਾ ਜਾਂਦਾ ਹੈ।